ਮੈਨੂੰ ਦੱਸਣ ਦੀ ਲੋੜ ਨਹੀਂ, ਇਹ ਸਾਰੇ ਚੰਗੀ ਤਰ੍ਹਾਂ ਜਾਣਦੇ ਆ। ਪਰ ਜੋ ਉਹ ਸੱਜਣ ਦੀ ਬੋਲਬਾਣੀ ਹੈ ਔਰ ਇੱਕ ਆਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹਨੇ ਮਸੀਹ ਭਾਈਚਾਰੇ ਦੀਆਂ ਧੀਆਂ ਭੈਣਾਂ ਦੇ ਬਾਰੇ 'ਚ ਇੰਨਾ ਗੰਦ ਕਿਹਾ ਕਿ ਜਿਹੜਾ ਸਟੇਜ ਦੇ ਉੱਤੋਂ ਦੁਹਰਾਇਆ ਨਹੀਂ ਜਾ ਸਕਦਾ। ਮੈਂ ਸਮਝਦਾ ਕਿ ਉਹਦੀ ਸੱਤਾ ਦਾ ਹੰਕਾਰ ਹੈ ਕਿ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹਿ ਕੇ ਵੀ ਅਗਰ ਉਹਨੂੰ ਇਹ ਨਹੀਂ ਪਤਾ ਕਿ ਧੀਆਂ ਭੈਣਾਂ ਦੀ ਇੱਜ਼ਤ ਕਿਸ ਤਰ੍ਹਾਂ ਕਰੀਦੀ ਹੈ, ਤੇ ਇਸ ਤਰ੍ਹਾਂ ਦੇ ਬੰਦੇ ਨੂੰ ਪਾਰਲੀਮੈਂਟ ਵਿੱਚ ਜਾਣ ਦਾ ਕੋਈ ਹੱਕ ਨਹੀਂ। ਮੈਂ ਤਾਂ ਸਮਝਦਾ ਉਹਨੂੰ ਅਸੈਂਬਲੀ ਵਿੱਚ ਜਾਣ ਦਾ ਵੀ ਕੋਈ ਹੱਕ ਨਹੀਂ ਸੀ, ਪਰ ਕਿਸੇ ਤਰੀਕੇ ਚਲਾ ਗਿਆ। ਇਸ ਕਰਕੇ ਜੋ ਕੁਛ ਉਹਨੇ ਮਸੀਹ ਭਾਈਚਾਰੇ ਦੀਆਂ ਬੇਟੀਆਂ ਬਾਰੇ, ਬੀਬੀਆਂ ਬਾਰੇ ਕਿਹਾ, ਇਹ ਹੁਣ ਆਪਣੇ ਸਾਰਿਆਂ ਦੀ ਜ਼ਿੰਮੇਵਾਰੀ ਹੈ, ਕਿਉਂਕਿ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ। ਮਸੀਹ ਭਾਈਚਾਰਾ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰ ਹੈ। ਇਹ ਸੱਜਣ ਨੂੰ 1 ਤਰੀਕ ਨੂੰ ਇਸ ਤਰ੍ਹਾਂ ਵੋਟਾਂ ਪਾ ਕੇ ਇਹਦੇ ਖਿਲਾਫ ਸਜ਼ਾ ਦੇਣੀ ਹੈ ਕਿ ਆਉਣ ਵਾਲੀ ਜ਼ਿੰਦਗੀ ਤੱਕ ਇਹਦੀ ਜ਼ਬਾਨ ਜਿਹੜੀ ਬੋਲਣ ਦਾ ਇਹਦਾ ਤਰੀਕਾ ਘੱਟੋ ਘੱਟ ਉਹ ਸੁਧਰ ਜਾਏ।
ਇੱਕ ਆਡੀਓ ਬੜੀ ਵਾਇਰਲ ਹੋਣ ਡਈ ਹੈ ਕੱਲ ਪਰਸੋਂ ਦੀ। ਇੰਨੀ ਮਾੜੀ ਸ਼ਬਦਾਵਲੀ ਵਰਤੀ ਹੈ ਕ੍ਰਿਸਚਨ ਭਾਈਚਾਰਾ ਵਾਸਤੇ, ਇੰਨੀ ਮਾੜੀ। ਮੈਨੂੰ ਤਾਂ ਆਪਣੀ ਜ਼ੁਬਾਨ ਤੋਂ ਕਹਿਣ ਲੱਗਿਆ ਮੈਨੂੰ ਆਪਣੇ ਆਪ ਨੂੰ ਸ਼ਰਮ ਮਹਿਸੂਸ ਹੁੰਦੀ ਹੈ ਕਿ ਇੰਨਾ ਆਪਣੇ ਆਪ ਨੂੰ ਉੱਚਾ ਰੁਤਬਾ ਰੱਖਣ ਵਾਲਾ ਬੰਦਾ, ਇੰਨਾ ਆਪਣੇ ਆਪ ਨੂੰ ਪੁਰਾਣਾ ਸਿਆਸੀ, ਘਾਣ ਸਿਆਸੀ ਜਿਹਨੂੰ ਕਹਿੰਦੇ ਨੇ, ਉਹ ਆਪਣੇ ਆਪ ਨੂੰ ਕਹਿਣ ਵਾਲੇ ਲੋਕ ਪਤਾ ਨਹੀਂ ਲਫ਼ਜ਼ ਆਪ ਨਿਕਲਦੇ ਆ ਮੂੰਹੋਂ ਕਿ ਜਾਂ ਪ੍ਰਮਾਤਮਾ ਖੁਦ ਕਢਾਉਂਦਾ ਇਹਨਾਂ ਦੇ ਮੂੰਹੋਂ, ਇਹ ਅਕਾਲ ਪੁਰਖ ਹੀ ਜਾਣਦਾ। ਕਿ ਜੋ ਕ੍ਰਿਸਚਨ ਭਾਈਚਾਰੇ ਨਾਲ, ਇਹ ਨਾ ਕਹੋ ਕਿ ਮੈਂ ਕੋਈ ਕੁੜੱਤਣ ਦਾ ਬੀਜ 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 ਕੇ ਚੱਲਿਆ। ਮੈਂ ਬੀਜ ਨਹੀਂ ਬੀਜਦਾ, ਮੈਂ ਜੋ ਰਿਐਲਿਟੀ ਮੈਂ ਉਹ ਗੱਲ ਕਰਦਾ ਕਿ ਇਦਾਂ ਦੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ, ਭਾਵੇਂ ਕੋਈ ਕੌਮ ਹੋਵੇ, ਸਿੱਖ ਹੋਣ, ਕ੍ਰਿਸਚਨ ਹੋਏ, ਮੁਸਲਮਾਨ ਹੋਣ, ਹਿੰਦੂ ਹੋਣ, ਕੀ ਹੈ, ਸਾਰੇ ਹੀ ਤਾਂ ਧੀਆਂ ਭੈਣਾਂ ਵਾਲੇ ਆ। ਮਾੜਾ ਵਕਤ ਕਿਸੇ ਤੇ ਵੀ ਆ ਸਕਦਾ। ਜਦ ਧੀ ਰਹਿ ਜੇ ਕਹਿੰਦਾ ਇੱਜ਼ਤ ਰਹਿ ਜੇ ਤਾਂ ਗਰੀਬ ਦੀ, ਲੱਥ ਜੇ ਤਾਂ ਅਮੀਰ ਦੀ। ਇਹ ਇੱਜ਼ਤ ਵਾ, ਧੀਆਂ ਇੱਜ਼ਤ ਹੁੰਦੀਆਂ ਨੇ, ਨੂੰਹਾਂ ਇੱਜ਼ਤ ਹੁੰਦੀਆਂ ਨੇ ਘਰ ਦੀਆਂ। ਤੇ ਜੇ ਆਪਾਂ ਨੂੰਹਾਂ ਧੀਆਂ ਨੂੰ ਐਸੀ ਮਾੜੀ ਸ਼ਬਦਾਵਲੀ ਵਿੱਚ ਵਰਤਣੀ ਹੈ ਤੇ ਮੇਰੇ ਖਿਆਲ ਇਹਦੇ ਚ ਕੋਈ ਏਡੀ ਸਿਆਣਪ ਨਹੀਂ ਆ। ਮੈਨੂੰ ਹੁਣੇ ਹੁਣੇ ਪਤਾ ਲੱਗਿਆ, ਕਹਿੰਦੇ ਬੜੀ ਵੱਡੀ ਪੱਧਰ 'ਚ ਜਿਹੜਾ ਕ੍ਰਿਸਚਨ ਭਾਈਚਾਰਾ ਹੈ, ਉਹ ਰੋਸ ਮੁਜ਼ਾਹਰਾ ਕਰਨ ਲੱਗਾ ਇਸ ਬੰਦੇ ਦੇ ਵਿਰੁੱਧ।
ਤਾਂ ਬਹੁਤ ਵੱਡੇ ਪੱਧਰ ਤੇ ਕਰਨਾ ਵੀ ਚਾਹੀਦਾ। ਮੈਨੂੰ ਪਤਾ ਜਿੰਨਾ ਚਿਰ ਕਰਨਗੇ ਨਾ, ਲੀਡਰਾਂ ਦਾ ਦਿਮਾਗ ਵੀ ਨਹੀਂ ਠੀਕ ਹੋਣਾ।
2 ਦਿਨ ਤੋਂ ਬੜੀ ਅਨਫੋਰਚੂਨੇਟ, ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਇੱਕ ਵੀਡੀਓ ਵਾਇਰਲ ਕਰ ਰਹੇ ਆ ਕ੍ਰਿਸਚਨ ਭਾਈਚਾਰੇ ਬਾਰੇ, ਔਰ ਦੁਨੀਆ ਨੂੰ ਪਤਾ ਕਿ ਵੱਡੇ ਰੰਧਾਵਾ ਸਾਹਿਬ ਤੋਂ ਲੈ ਕੇ ਹੁਣ ਤੱਕ ਮੇਰਾ ਇਸ ਭਾਈਚਾਰੇ ਦੇ ਨਾਲ ਕੀ ਸੰਬੰਧ ਨੇ। ਰੋਸ਼ਨ ਜੋਸਫ ਸੁਖਜਿੰਦਰ ਸਿੰਘ ਰੰਧਾਵਾ ਨੇ ਜ਼ਿਲ੍ਹਾ ਦਾ ਪ੍ਰਧਾਨ ਬਣਾਇਆ ਸੀ, ਅੱਜ ਵੀ ਉਹਨੂੰ ਜਾ ਕੇ ਪੁੱਛ ਲਓ। ਡੈਨੀਅਲ ਖੁਸ਼ੀਪੁਰ ਤੋਂ ਉਹਨੂੰ ਪੁੱਛੋ। ਇਹ ਸਾਰੇ ਲੋਕ ਜਿਹੜੇ ਮੇਰੇ ਆਪਣੇ ਪਰਿਵਾਰਕ ਮੈਂਬਰ, ਔਰ ਜਿਹੜੀ ਗੱਲ ਇੱਕ ਘਿਨਾਉਣੀ ਹਰਕਤ ਕੀਤੀ ਆ, ਆਹ ਮੈਂ FIR ਕਰਵਾਈ ਆ, 52 ਨੰਬਰ FIR ਆ, ਔਰ 25/5/24 ਨੂੰ ਇਹਨੂੰ ਮੈਂ ਕਰਵਾਤਾ। ਤੇ ਜਿਹੜੀਆਂ ਦਫਾ ਲੱਗੀਆਂ 469 ਤੇ 500 ਜਿਹੜੀ ਦਫਾ ਇਹ ਸੈਕਸ਼ਨ ਲੱਗੇ ਨੇ, ਇਹਦੇ ਵਿੱਚ ਕਿ ਫੋਰਜਰੀ ਜਿਹੜੀ ਕੀਤੀ ਆ, ਮੈਨੂੰ ਬੜੀ ਹੈਰਾਨਗੀ ਕਿ ਇਹ ਮੇਰਾ ਆਪਣਾ ਇੱਕ ਪਰਿਵਾਰਕ ਮੈਂਬਰ ਨੇ, ਅੱਜ ਵੀ ਉਹਨਾਂ ਦਾ ਪਰਿਵਾਰ ਮੇਰੇ ਨਾਲ ਖੜਾ। ਇਹ ਜਿਹੜੀਆਂ ਚੀਜ਼ਾਂ ਘਿਨਾਉਣੀਆਂ ਹਰਕਤਾਂ ਕਰਨੀਆਂ ਹਿੰਦੁਸਤਾਨ ਦੇ ਵਿੱਚ ਆਪਣੀ, ਇਹ ਦੋਵੇਂ ਪਾਰਟੀ ਨੂੰ ਹਾਰ ਜਿਹੜੀ ਹੈ ਦਿਸ ਰਹੀ ਆ, ਔਰ ਵਨ ਸਾਈਡਡ ਗੁਰਦਾਸਪੁਰ 'ਚ ਇਲੈਕਸ਼ਨ ਚੱਲ ਰਹੀ ਆ। ਇਸ FIR ਦੇ ਵਿੱਚ ਜਿਹੜੀਆਂ ਨੇ ਕਿ ਫੋਰਜਰੀ ਜਿਨ੍ਹਾਂ ਕੀਤੀ ਆ, ਜਿਨ੍ਹਾਂ ਧੋਖਾਧੜੀ ਕੀਤੀ ਆ, ਮੇਰੀ ਆਵਾਜ਼ ਐਡਿਟ ਕੀਤੀ ਆ, ਸਰਦਾਰ ਬਲਕੌਰ ਸਿੰਘ ਸਿੱਧੂ, ਸਿੱਧੂ ਮੂਸੇਵਾਲੇ ਦੇ ਫਾਦਰ ਆਏ ਤੇ ਉਹਨਾਂ ਨੂੰ ਮੈਂ ਬਾਅਦ 'ਚ ਪੁੱਛਿਆ ਕਿ ਕੀ ਚੀਜ਼ ਹੈ ਜਿਹੜੀ ਤੁਸੀਂ ਸਟੇਜ ਤੇ ਬੋਲ ਗਏ ਹੋ? ਕਹਿੰਦੇ ਜੀ AI technology ਆ, ਤੁਹਾਡੀ ਆਵਾਜ਼ ਕਿਤੇ ਵੀ ਕਿਸੇ ਚੀਜ਼ 'ਚ ਫਿੱਟ ਕਰਕੇ ਉਹ ਚੀਜ਼ ਨੂੰ ਕਰ ਦਿੰਦੇ ਨੇ। ਇਹ ਮੈਂ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਤੇ ਆਪਣੇ ਜਿਹੜਾ ਮੇਰੇ ਭਾਈਚਾਰਕ ਸਾਂਝ ਆ ਜਿਹੜੀ, ਉਹਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਮੈਂ ਲੋਕਾਂ ਦੇ ਨਾਪਾਕ ਇਰਾਦੇ ਕਦੀ ਵੀ ਕਾਮਯਾਬ ਨਹੀਂ ਹੋਣ ਦੇਵਾਂਗਾ। ਸਾਡੇ ਪੰਜਾਬ 'ਚ ਵੇਖੋ, ਮੇਰੇ ਇਲਾਕੇ 'ਚ ਖਾਸ ਕਰਕੇ ਦੇਖੋ ਕਿ ਇਹ ਜਿਹੜੀ ਕ੍ਰਿਸਚੀਅਨ, ਹਿੰਦੂ ਤੇ ਸਿੱਖ, ਇਹਨਾਂ ਦੀ ਇੰਨੀ ਭਾਈਚਾਰਕ ਸਾਂਝ ਆ ਜਿਹੜੀ ਕਦੀ ਵੀ ਨਹੀਂ ਟੁੱਟ ਸਕਦੀ।